ਖਬਰ ਆ ਰਹੀ ਹੈ ਸਾਹਮਣੇ ਗੁਰਦਾਸਪੁਰ ਤੋਂ, ਜਿੱਥੇ ਸ਼ਿਵ ਸੈਨਾ ਬਾਲ ਸਾਹਿਬ ਠਾਕਰੇ ਦੇ ਪੰਜਾਬ ਉਪ ਪ੍ਰਧਾਨ ਹਰਵਿੰਦਰ ਸੋਨੀ ਨੇ ਬੀਤੀ ਰਾਤ ਦੀਨਾਨਗਰ ਦੇ ਅਧੀਨ ਆਉਂਦੇ ਕਸਬਾ ਰਣਜੀਤ ਬਾਗ ਵਿੱਚ ਗਊ ਮਾਸ ਤਸਕਰੀ ਰੈਕੇਟ ਦਾ ਪਰਦਾਫਾਸ਼ ਕਰਨ ਦਾ ਦਾਅਵਾ ਪੇਸ਼ ਕਰ ਦਿੱਤਾ ਹੈ। ਸੋਨੀ ਨੇ ਪੁਲਿਸ ਪਾਰਟੀ ਅਤੇ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚ ਕੇ ਮੌਕੇ ਦੀ ਵੀਡੀਓ ਵੀ ਜਾਰੀ ਕੀਤੀਆਂ, ਪਰ ਪੁਲਿਸ ਨੂੰ ਅਗੇਤਰੀ ਸੂਚਨਾ ਦੇਣ ਦੇ ਬਾਵਜੂਦ ਪੁਲਿਸ ਬਹੁਤ ਦੇਰ ਨਾਲ ਉੱਥੇ ਪਹੁੰਚੀ ਅਤੇ ਉਸ ਸਮੇਂ ਤੱਕ ਗਊ ਤਸਕਰ ਕਾਫੀ ਮਾਤਰਾ ਵਿੱਚ ਗਊ ਮਾਸ ਸਮੇਟ ਚੁੱਕੇ ਸਨ। ਫਿਰ ਵੀ ਮੌਕੇ ਤਾਜ਼ੀਆਂ ਵੱਢੀਆਂ ਗਈਆਂ ਗਊਆਂ ਦੇ ਕੁਝ ਸਿਰ ਅਤੇ ਨੌ ਜਿੰਦਾ ਗਊਆਂ ਅਤੇ ਇੱਕ ਵੱਛਾ ਬਰਾਮਦ ਕੀਤਾ ਗਿਆ ਹੈ। ਸੋਨੀ ਨੇ ਇਹ ਵੀ ਦੋਸ਼ ਲਗਾਇਆ ਕਿ ਹੁਣ ਪੁਲਿਸ ਰਾਜਨੀਤੀ ਦਬਾਅ ਪੈਣ ਦੇ ਬਾਅਦ ਮਾਮਲੇ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੀ ਹੋਈ ਹੈ। ਉੱਥੇ ਦੂਸਰੇ ਪਾਸੇ ਪੁਲਿਸ ਅਧਿਕਾਰੀ ਡੀਐਸਪੀ ਸੁਖਰਾਜ ਸਿੰਘ ਨੇ ਕਿਹਾ ਹੈ ਕਿ ਬਰਾਮਦ ਕੀਤੀਆਂ ਗਈਆਂ ਗਊਆਂ ਵਿੱਚੋਂ ਛੇ ਗਊਆਂ ਦੁੱਧ ਦੇਣ ਵਾਲੀਆਂ ਹਨ ਅਤੇ ਅਜਿਹੇ ਵੀ ਕੋਈ ਸਬੂਤ ਨਹੀਂ ਮਿਲੇ ਕਿ ਉੱਥੇ ਜਿੰਦਾ ਗਊਆਂ ਨੂੰ ਮਾਰਿਆ ਜਾਂਦਾ ਹੈ। ਹਾਲਾਂਕਿ ਸੋਨੀ ਨੇ ਇੱਕ ਡਾਕਟਰ ਦੀ ਇਸ ਰਿਪੋਰਟ ਨੂੰ ਵੀ ਮੰਨਣ ਤੋਂ ਇਨਕਾਰ ਕਰਦਿਆਂ ਕਿਹਾ ਕਿ ਮਾਮਲੇ 'ਚ ਡਾਕਟਰ ਦਾ ਪੈਨਲ ਬਣਾ ਕੇ ਜਾਂਚ ਕਰਾਉਣੀ ਚਾਹੀਦੀ ਹੈ। ਸੋਨੀ ਵੱਲੋਂ ਇਸ ਦੀ ਸ਼ਿਕਾਇਤ ਹੁਣ ਡੀਜੀਪੀ ਪੰਜਾਬ ਗਊ ਰੱਖਿਆ ਕਮਿਸ਼ਨ ਅਤੇ ਆਦਿ ਸ਼ੰਕਰਾਚਾਰਿਆ ਤੱਕ ਕੀਤੀ ਗਈ ਹੈ ਅਤੇ ਮਾਮਲਾ ਦਬਾਉਣ ਦੀ ਸੂਰਤ ਵਿੱਚ ਵੱਡੇ ਪੱਧਰ ਤੇ ਵਿਰੋਧ ਜਤਾਉਣ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ।
ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਰਣਜੀਤ ਬਾਗ ਹੈ, ਇੱਕ ਛੋਟਾ ਜਿਹਾ ਕਸਬਾ ਹੈ, ਬਰਿਆੜ ਚੌਂਕੀ ਦੇ ਅੰਡਰ ਆਉਂਦਾ ਹੈ, ਔਰ ਉਹਦੇ ਵਿੱਚ ਨਾ ਇੱਕ ਸਲੋਟਰ ਹਾਊਸ ਚੱਲਦਾ ਪਿਆ ਬੜੀ ਦੇਰ ਦਾ, ਬਹੁਤ ਦੇਰ ਦਾ, ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀਗੀ ਤੇ ਉਦੋਂ ਜਿੰਦਾ ਗਊਆਂ ਨੂੰ ਮਾਰਦੇ ਪਏ ਸੀਗੇ। ਉਸ ਵੇਲੇ ਸਾਡੇ ਐਸਐਚਓ ਸਾਹਿਬ ਹੁੰਦੇ ਗੁਰਦੀਪ ਸਿੰਘ ਜੀ, ਉਹਨਾਂ ਨੇ ਬੜਾ ਕੜਾ ਸੰਗਿਆਨ ਲਿਆ ਸੀਗਾ ਤੇ ਉਹਨਾਂ ਨੇ ਐਫ ਆਈ ਆਰ ਕਰ ਦਿੱਤੀ ਸੀ, ਬੜਾ ਜ਼ਬਰਦਸਤ ਐਫ ਆਈ ਆਰ ਕੀਤੀ ਔਰ ਇਹਨੂੰ ਵਾਈਂਡ ਅਪ ਕਰ ਦਿੱਤਾ ਸੀਗਾ। ਬਟ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕਿੱਸਾ ਸ਼ੁਰੂ ਹੋ ਗਿਆ ਹੈ। ਔਰ ਅੱਜ ਦੇਖਿਆ ਵੇ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ, ਅੱਜ ਉਹ ਟ੍ਰਿਪਲ ਸਟੋਰੀ ਉੱਤੇ ਕੋਠੀਆਂ ਬਣੀਆਂ ਪਈਆਂ ਜਿਹੜੇ ਸਲੋਟਰਿੰਗ ਕਰਦੇ ਹੁੰਦੇ ਸੀ। ਤੇ ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਵਾ। ਇਹਦੇ ਨਾਲ ਹੀ ਇੱਕ ਨਾ ਡੇਰਾ ਬਣਾਇਆ ਉਹਨਾਂ ਨੇ। ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਉੱਨੀ ਗਊਆਂ ਇੱਥੇ ਜਿਹੜੀਆਂ ਆਈਆਂ ਹੋਈਆਂ, ਮਤਲਬ ਕਿ ਅੱਜ ਮਿਲੀ ਸੀ, ਕੱਲ੍ਹ ਦੀਆਂ ਆਈਆਂ ਹੋਈਆਂ, ਤੇ ਉਹ ਉੱਥੇ ਮਾਰ ਕੇ ਨਾ ਇੱਥੇ ਉਹਨਾਂ ਦਾ ਮਾਸ ਲੈ ਕੇ ਜਾਂਦੇ ਆ। ਕੋਈ ਉੱਥੋਂ ਆਉਂਦੇ ਨੇ, ਮੁਸਲਿਮ ਸਮੁਦਾਇ ਦੇ ਲੋਕ ਆਉਂਦੇ ਨੇ ਸ਼੍ਰੀਨਗਰ ਸਾਈਡ ਤੋਂ, ਉਹ ਹਲਾਲ ਕਰਕੇ ਤੇ ਗਊਆਂ ਨੂੰ ਲੈ ਕੇ ਜਾਂਦੇ ਨੇ। ਅੱਜ ਸਾਨੂੰ ਮਿਲਿਆ ਦੋ ਢਾਈ ਵਜੇ, ਆਪਾਂ ਇਨਫੋਰਮੇਸ਼ਨ ਦੇਤੀ ਐਸਐਸਪੀ ਸਾਹਿਬ ਨੂੰ, ਲੇਕਿਨ I don't know ਕਿ ਕੀ ਹੋਇਆ ਕਿ ਕਰਦੇ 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 ਰਾਤ ਦੇ ਅੱਠ ਵੱਜ ਗਏ ਔਰ ਇੱਥੇ ਰੇਡ ਨਹੀਂ ਹੋਈ। ਜਦੋਂ ਅਸੀਂ ਅੱਠ ਵਜੇ ਰੇਡ ਕੀਤੀ ਇੱਥੇ ਆ ਕੇ, ਤੇ ਜਿਹੜਾ ਸਲੋਟਰ ਹਾਊਸ ਸੀ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਹੋਈਆਂ ਸੀਗੀਆਂ, ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਉੱਥੋਂ ਮਤਲਬ ਕਿ ਰਿਮੂਵ ਕਰ ਦਿੱਤੇ ਗਏ ਸੀਗੇ। ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ, ਉਹਨਾਂ ਨੂੰ ਸਾਡੇ ਐਸਐਚਓ ਸਾਹਿਬ ਨਾਲ ਨੇ, ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰਵਾ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ। ਇਸ ਤੋਂ ਇਲਾਵਾ ਜਿਹੜਾ ਸਲੋਟਰ ਹਾਊਸ ਦੇ ਬਿਲਕੁਲ ਨਾਲ ਹੀ ਇੱਕ ਡੇਰਾ ਬਣਾ ਕੇ ਉੱਥੇ ਫੰਡਰ ਗਾਵਾਂ ਨੂੰ ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ, ਜਿਹਨੂੰ ਕਹਿ ਸਕਦੇ ਹਾਂ ਅਸੀਂ, ਠੀਕ ਹੈ ਨਾ, ਉਹਨਾਂ ਨੂੰ ਉੱਥੇ ਰੱਖਿਆ ਹੋਇਆ, ਇਕੱਠੇ ਕੀਤਾ ਹੋਇਆ। ਕੱਲ੍ਹ ਤੱਕ ਉੱਨੀ ਸੀ, ਅੱਜ ਨੌ ਹੈ। ਦਸ ਗਊਆਂ ਜਿਹੜੀਆਂ ਕੱਲ੍ਹ ਤੋਂ ਲੈ ਕੇ ਹੁਣ ਤੱਕ ਉਹਨਾਂ ਮਾਰ ਕੇ ਉਹਨਾਂ ਦਾ ਮਾਸ ਲੈ ਕੇ ਜਾ ਚੁੱਕੇ ਨੇ। ਅਵਸ਼ੇਸ਼ ਹੱਥ ਬੇਸ਼ੱਕ ਨਹੀਂ ਆਏ, ਲੇਕਿਨ ਉਹ ਸਿੱਧੇ ਤੌਰ ਤੇ ਇਹ ਸਪਸ਼ਟ ਹੁੰਦਾ ਵਾ ਕਿ ਲਾਗੇ ਡੇਰਾ ਬਣਾਉਣ ਦਾ ਮਤਲਬ ਇਹੀ ਸੀਗਾ ਕਿ ਗਊਆਂ ਨੂੰ ਇਕੱਠੇ ਕਰੀ ਜਾਓ, ਇੱਕ ਇੱਕ ਕਰਕੇ ਮਾਰੀ ਜਾਓ।
ਠੀਕ ਹੈ। ਤੇ ਸੋ ਇਹ ਜੋ ਘਟਨਾਕ੍ਰਮ ਇੱਥੇ ਹੋ ਰਿਹਾ, ਇਹ ਬੜਾ ਨਮੋਸ਼ੀ ਵਾਲਾ। ਔਰ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕਿ ਉਹ ਸਾਡੇ ਤੇ ਇਨਫੋਰਮੇਸ਼ਨ ਰੱਖ ਸਕਦੀ ਹੈ, ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ। ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ ਕੌਣ ਵੇਚਦਾ ਵਾ, ਕੀ ਇੰਨੀ ਦੇਰ ਦਾ ਇਹਨਾਂ ਨੂੰ ਪਤਾ ਹੀ ਨਹੀਂ ਸੀ ਹੈਗਾ। ਤੇ ਉਹੀ ਹਾਲ ਹੁਣ ਗਊ ਹਤਿਆਰਾਂ ਦਾ ਹੋ ਰਿਹਾ ਸਾਡੇ ਗੁਰਦਾਸਪੁਰ ਰੀਜਨ 'ਚ। ਫੇਰ ਦੁਬਾਰਾ ਗਊ ਹੱਤਿਆ ਬਹੁਤ ਵੱਡੇ ਸਤਰ ਤੇ ਹੋਣ ਲੱਗ ਪਈ ਹੈ, ਗਊ ਤਸਕਰੀ ਬਹੁਤ ਵੱਡੇ ਸਤਰ ਤੇ ਹੋਣ ਲੱਗ ਪਈ ਹੈ। ਤੇ ਅੱਜ ਸਾਡੇ ਐਸਐਚਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸਵੇਰੇ ਜਿਹੜਾ ਇਹਨਾਂ ਨੂੰ ਇੱਕ ਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਕੋਲ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇਣ ਦੇ ਕਾਬਿਲ ਹੈ ਕਿ ਨਹੀਂ ਹੈ, ਔਰ ਦੂਸਰੀ ਕਿ ਜਿਹੜਾ ਉੱਥੇ ਮਾਸ ਪਿਆ ਹੋਇਆ ਜਾਂ ਜਿਹੜੇ ਉੱਥੇ ਸਿਰ ਪਏ ਹੋਏ ਨੇ ਉਹਨਾਂ ਦੀ ਸੈਂਪਲਿੰਗ ਕਰਵਾ ਕੇ ਪਤਾ ਲੱਗ ਜਾਏਗਾ ਕਿ ਉਹ ਕਦੋਂ ਮਾਰੀਆਂ ਗਈਆਂ। ਤਾਂ ਸੋ ਇਹ ਐਫ ਆਈ ਆਰ ਜਿਹੜੀ ਹੈ, ਇਹ ਕਹਿੰਦੇ ਆਪਾਂ ਸਵੇਰੇ ਦੇ ਦਾਂਗੇ। ਅਗਰ ਐਫ ਆਈ ਆਰ ਨਹੀਂ ਦਿੰਦੇ ਤੇ ਸ਼ਾਇਦ ਹੋ ਸਕਦਾ ਐਸਐਚਓ ਸਾਹਿਬ ਤੇ ਵੀ ਦਬਾਅ ਆ ਜਾਏ, ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨੇ ਨਾ, ਤੇ ਜੇ ਇਹਨਾਂ ਤੇ ਕੋਈ ਦਬਾਅ ਆ ਜਾਂਦਾ ਔਰ ਐਫ ਆਈ ਆਰ ਕਰਨ 'ਚ ਅਸਮਰਥ ਹੁੰਦੇ ਨੇ, ਤਾਂ ਸੋ ਇਹਨਾਂ ਦੀ ਮਦਦ ਵਾਸਤੇ ਹੀ ਆਪਾਂ ਐਸਐਸਪੀ ਆਫਿਸ ਦਾ ਫਿਰ ਆਪਾਂ ਘਿਰਾਵ ਕਰਾਂਗੇ, ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਉਂਦਾ ਤੇ ਇਹੀ ਤਰੀਕਾ ਅਪਣਾਵਾਂਗੇ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।
ਕੱਲ ਕੋਈ ਨੌ ਵਜੇ ਦੇ ਕਰੀਬ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਵਿਜੇ ਮਸੀਹ ਤੇ ਦਾਨਿਸ਼ ਮਸੀਹ, ਜੋ ਕਿ ਪਸ਼ੂਆਂ ਦੇ ਜਿਹੜੇ ਮਰੇ ਹੋਏ ਪਸ਼ੂ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ ਤੇ ਹੱਡਾ ਰੋੜੀ ਤੇ ਇੱਥੇ ਮੱਦੋਵਾਲ ਹੱਡਾ ਰੋੜੀ ਤੇ ਲਿਆ ਕੇ ਉਹਨਾਂ ਨੂੰ ਡੰਪ ਕਰਦੇ ਨੇ। ਉਹਨਾਂ ਬਾਰੇ ਸ਼ਿਕਾਇਤ ਆਈ ਸੀਗੀ ਕਿ ਉਹਨਾਂ ਦੇ ਘਰ ਕੁਝ ਪਸ਼ੂ ਰੱਖੇ ਹੋਏ ਨੇ, ਬੰਨੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ, ਜਿਨ੍ਹਾਂ ਜਿਨ੍ਹਾਂ ਨੂੰ ਉਹ ਮੀਟ ਪਰਪਸ ਲਈ ਜਾਂ ਕਿਸੇ ਕੱਟਣ ਵਗੈਰਾ ਲਈ ਕਰ ਸਕਦੇ ਨੇ। ਇਸ ਲਈ ਜਦੋਂ ਇਸ ਗੱਲ ਨੂੰ ਵੈਰੀਫਾਈ ਕੀਤਾ ਗਿਆ, ਪਸ਼ੂ ਮਰੇ ਹੋਏ ਪਸ਼ੂ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਮਤਲਬ ਅਹ, ਜੋ ਵੀ ਚੰਮ ਵਗੈਰਾ ਹੁੰਦਾ ਉਹ ਉਤਾਰਦੇ ਨੇ ਤੇ ਬਾਕੀ ਉੱਥੇ ਰਿਮੇਨਸ ਉੱਥੇ ਰੱਖ ਦਿੰਦੇ ਨੇ ਹੱਡਾ ਰੋਡ ਤੇ ਹੀ। ਔਰ ਉਹਨਾਂ ਦੀ ਹਵੇਲੀ ਵਿੱਚ ਜਿਹੜੇ ਨੌ ਪਸ਼ੂ ਬੱਝੇ ਹੋਏ ਸੀਗੇ, ਉਹਨਾਂ ਬਾਰੇ ਪਤਾ ਲਾਇਆ ਗਿਆ। ਉੱਥੇ ਅੱਠ ਗਾਈਆਂ ਤੇ ਇੱਕ ਬੱਚਾ ਬੱਝਾ ਹੋਇਆ ਸੀਗਾ। ਔਰ ਜਦੋਂ ਡਾਕਟਰ ਸਾਹਿਬ ਕੋਲ ਉਹਨਾਂ ਦਾ ਚੈੱਕ ਚੈੱਕਅਪ ਕਰਵਾਇਆ ਗਿਆ ਤੇ ਉਹਦੇ ਵਿੱਚ ਛੇ ਪਸ਼ੂ ਜਿਹੜੇ ਉਹ ਦੁਧਾਰੂ ਸੀਗੇ, ਦੋ ਦੁੱਧ ਨਹੀਂ ਦਿੰਦੇ, ਇੱਕ ਬੱਚਾ ਹੈ ਵਛੜ ਮਤਲਬ ਬੱਚਾ। ਔਰ ਕਿਸੇ ਵੀ ਤਰ੍ਹਾਂ ਦਾ ਹੱਡੋ ਰੋੜੇ ਤੇ ਇਹ ਚੀਜ਼ ਨਹੀਂ ਮਿਲੀ ਜਿਸ ਤੋਂ ਇਹ ਸਾਬਤ ਹੁੰਦਾ ਹੋਇਆ ਕਿ ਪਸ਼ੂ ਦੇ ਹੱਡ ਮਤਲਬ ਪਸ਼ੂ ਤਾਜ਼ੇ ਕੱਟੇ ਗਏ ਜਾਂ ਕੁਛ ਹੋਇਆ। ਇਹੋ ਜਿਹੀ ਗੱਲ ਕੋਈ ਨਹੀਂ ਹੋਈ ਤੇ ਇਹ ਗੱਲ ਦੇ ਵਿੱਚ ਕੋਈ ਸੱਚਾਈ ਸਾਹਮਣੇ ਨਹੀਂ ਹੈ।